ਅਮਰਿੰਦਰ ਸਿੰਘ ਦੇ ਬਿਆਨ ਨੂੰ ਲੈ ਕੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਸੀ ਵੀ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਮਹਾਰਾਣੀ ਪ੍ਰਨੀਤ ਕੌਰ ਕਿੱਥੋਂ ਚੋਣ ਲੜਨਗੇ ਤੇ ਕਿਹੜੀ ਪਾਰਟੀ ਤੋਂ ਚੋਣ ਲੜਨਗੇ।
ਸ਼ਰਮ ਦੇ ਨਾਲ ਡੁੱਬ ਮਰਨਾ ਚਾਹੀਦਾ ਕਾਂਗਰਸੀਆਂ ਨੂੰ
ਜੀ।
ਇਹਨਾਂ ਦੇ ਸੂਬਾ ਪ੍ਰਧਾਨ ਨੂੰ ਤਾਂ ਚਲੋ ਨਹੀਂ, ਆਲ ਇੰਡੀਆ ਕਾਂਗਰਸ ਕਮੇਟੀ ਨੂੰ। ਦੋ ਸਾਲ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਸੀ। ਉਹਨਾਂ ਦੀ ਧਰਮ ਪਤਨੀ ਬੀਬੀ ਪ੍ਰਨੀਤ ਕੌਰ ਉਹ ਪੰਜਾਬ ਦੇ ਵਿੱਚ ਪਟਿਆਲਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ। ਉਹਨਾਂ ਨੂੰ ਬਾਹਰ ਦਾ ਰਸਤਾ ਕਿਉਂ ਨਾ ਦਿਖਾਇਆ? ਤੇ ਕੈਪਟਨ ਅਮਰਿੰਦਰ ਸਿੰਘ ਨੇ ਕਹਿਤਾ ਕਿ ਬੀਬੀ ਪ੍ਰਨੀਤ ਕੌਰ ਲੜਨਗੇ ਚੋਣ ਪਟਿਆਲਾ ਲੋਕ ਸਭਾ ਦੀ, ਉਹਨਾਂ ਦੀ ਧੀ ਬੀਬੀ ਜੈਇੰਦਰ ਕੌਰ ਉਹ ਵਿਧਾਨ ਸਭਾ ਦੀ ਚੋਣ ਸਤਾਈ ਦੇ ਵਿੱਚ ਲੜ ਸਕਦੇ ਆ।
ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਨੂੰ ਲੈ ਕੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਸੀ ਵੀ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਮਹਾਰਾਣੀ ਪ੍ਰਨੀਤ ਕੌਰ ਕਿੱਥੋਂ ਚੋਣ ਲੜਨਗੇ ਤੇ ਕਿਹੜੀ ਪਾਰਟੀ ਤੋਂ ਚੋਣ ਲੜਨਗੇ। ਹਾਲਾਂਕਿ ਉਹਨਾਂ ਨੇ ਅੱਜ ਸਪਸ਼ਟੀਕਰਨ ਦਿੱਤਾ ਸੀ ਕੱਲ, ਉਹਨਾਂ ਕਿਹਾ ਕਿ ਮਹਾਰਾਣੀ ਪ੍ਰਨੀਤ ਕੌਰ ਭਾਜਪਾ ਤੋਂ ਚੋਣ ਲੜਨਗੇ ਤੇ ਲੜਨਗੇ ਪਟਿਆਲੇ ਤੋਂ।
ਸ਼ਰਮ ਦੇ ਨਾਲ ਡੁੱਬ ਮਰਨਾ ਚਾਹੀਦਾ ਕਾਂਗਰਸੀਆਂ ਨੂੰ
ਜੀ।
ਇਹਨਾਂ ਦੇ ਸੂਬਾ ਪ੍ਰਧਾਨ ਨੂੰ ਤਾਂ ਚਲੋ ਨਹੀਂ, ਆਲ ਇੰਡੀਆ ਕਾਂਗਰਸ ਕਮੇਟੀ ਨੂੰ। ਦੋ ਸਾਲ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਸੀ। ਉਹਨਾਂ ਦੀ ਧਰਮ ਪਤਨੀ ਬੀਬੀ ਪ੍ਰਨੀਤ ਕੌਰ ਉਹ ਪੰਜਾਬ ਦੇ ਵਿੱਚ ਪਟਿਆਲਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ। ਉਹਨਾਂ ਨੂੰ ਬਾਹਰ ਦਾ ਰਸਤਾ ਕਿਉਂ ਨਾ ਦਿਖਾਇਆ?
ਜੀ।
ਉਹਨਾਂ ਦੀਆਂ ਗਤੀਵਿਧੀਆਂ ਤਾਂ ਸਾਰੀਆਂ ਦੀਆਂ ਸਾਰੀਆਂ ਭਾਰਤੀ ਜਨਤਾ ਪਾਰਟੀ ਦੇ ਨਾਲ ਸਨ। ਅਜੇ ਕਿਹਦਾ ਸਮਝੌਤਾ ਕਿਹਦੇ ਨਾਲ ਹੋਣਾ ਇਹਦੇ ਬਾਰੇ ਕੱਖ ਨਹੀਂ ਪਤਾ। ਤੇ ਕੈਪਟਨ ਅਮਰਿੰਦਰ ਸਿੰਘ ਨੇ ਕਹਿਤਾ ਕਿ ਬੀਬੀ ਪ੍ਰਨੀਤ ਕੌਰ ਲੜਨਗੇ ਚੋਣ ਪਟਿਆਲਾ ਲੋਕ ਸਭਾ ਦੀ, ਉਹਨਾਂ ਦੀ ਧੀ ਬੀਬੀ ਜੈਇੰਦਰ ਕੌਰ ਉਹ ਵਿਧਾਨ ਸਭਾ ਦੀ ਚੋਣ ਸਤਾਈ ਦੇ ਵਿੱਚ ਲੜ ਸਕਦੇ ਆ। ਬੜਾ ਅਜੀਬ ਕਿਸਮ ਦਾ ਕਿ ਅਜੇ ਤੱਕ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਤੇ ਜਿੱਦਣ ਬੀਬੀ ਪਰਨੀਤ ਕੌਰ ਨੇ ਕਿਹਾ ਲਓ ਜੀ ਚੱਕੋ ਆਪਦੀ ਕਾਂਗਰਸ, ਮੈਂ ਪਾਰਟੀ ਛੱਡੀ, ਰਹਿਣਾ ਕੀ ਹੈ? ਜਿਸ ਸਮੇਂ ਤੋਂ ਪਹਿਲਾਂ ਕਾਰਵਾਈ ਕੀਤੀ ਹੁੰਦੀ ਉਹਨਾਂ ਦੀ ਮੈਂਬਰ ਪਾਰਲੀਮੈਂਟਸ਼ਿਪ ਅਯੋਗ ਕਰਾਰ ਦਿੱਤੀ ਜਾ ਸਕਦੀ ਸੀ।
ਜੀ।
ਹੁਣ ਕੈਪਟਨ ਸਾਹਿਬ ਨੇ ਕਹਿਤਾ ਕਿ ਮੇਰੇ ਧਰਮ ਪਤਨੀ ਹੀ ਲੜਨਗੇ, ਇਹਦਾ ਮਤਲਬ ਪਟਿਆਲੇ ਦੀ ਸੀਟ ਤਾਂ ਕਲੀਅਰ ਹੋ ਗਈ। ਭਾਰਤੀ ਜਨਤਾ ਪਾਰਟੀ ਵੱਲੋਂ ਬੀਬੀ ਪਰਨੀਤ ਕੌਰ ਲੜਨਗੇ ਤੇ ਜਿਨ੍ਹਾਂ ਨਾਲ ਸਮਝੌਤੇ ਦਾ ਰੌਲਾ ਪੈਂਦਾ ਅਕਾਲੀਆਂ ਨਾਲ, ਉਹ ਕਿੱਧਰ ਜਾਣਗੇ? ਉਹ ਆਪੇ ਕੋਈ ਹੋਰ ਲੜਦੇ ਰਹਿਣਗੇ। ਸੋ ਕੈਪਟਨ ਅਮਰਿੰਦਰ ਸਿੰਘ ਨੇ ਦੋ ਤਿੰਨ ਬੜੀਆਂ ਸਪਸ਼ਟ ਗੱਲਾਂ ਕੀਤੀਆਂ। ਇੱਕ ਤਾਂ ਕਿਸਾਨੀ ਦੇ ਪੱਖ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਜਿਹੜੀ ਭੂਮਿਕਾ ਹੈ, ਪਹਿਲੇ ਦਿਨ ਤੋਂ ਕਿਸਾਨਾਂ ਦੇ ਪੱਖੀ ਰਹੀ ਹੈ। ਉਹ ਜਦੋਂ ਵੀ ਗੱਲ ਕਰਦੇ ਆ ਕਿਸਾਨਾਂ ਦੇ ਹੱਕ 'ਚ ਗੱਲ ਕਰਦੇ ਆ, ਤੇ ਹੁਣ ਵੀ ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਹੀ ਗੱਲ ਕੀਤੀ ਹੈ। ਸੋ ਉਹਨਾਂ ਨੇ ਆਪਣੇ ਵੱਲੋਂ ਕਲੀਅਰ ਕਰਤਾ ਕਿ ਜਗਤ ਪ੍ਰਕਾਸ਼ ਨੱਡਾ ਉਹਨਾਂ ਦੀ ਗੱਲ ਮੰਨ ਚੁੱਕੇ ਨੇ ਕਿ ਬੀਬੀ ਪਰਨੀਤ ਕੌਰ ਹੀ ਲੜਨਗੇ। ਵੈਸੇ ਇੱਕ ਗੱਲ ਜ਼ਰੂਰ ਹੈ, ਕੈਪਟਨ ਅਮਰਿੰਦਰ ਸਿੰਘ ਆਪਣੇ ਪਰਿਵਾਰ ਵਾਸਤੇ ਜਿਸ ਜੀ ਵਾਸਤੇ ਵੀ ਟਿਕਟ ਮੰਗਣਗੇ, ਇੰਨਾ ਕੁ ਕੱਦ ਬੁੱਤ ਉਹਨਾਂ ਦਾ ਹੈ, ਉਹ ਟਿਕਟ ਉਹਨਾਂ ਨੂੰ ਮਿਲ ਜਾਵੇ। ਇੱਥੇ ਲੀਡਰਾਂ ਦਾ ਕੋਈ ਪੱਕਾ ਪਤਾ ਨਹੀਂ ਹੁੰਦਾ ਕੌਣ ਕਦੋਂ ਕਿਹਦੇ ਨਾਲ ਹੋਵੇ। ਤੇ ਕੈਪਟਨ ਸਾਹਿਬ ਦੀ ਵੀ ਚੌਥੀ ਪਾਰਟੀ ਹੈ। ਕੈਪਟਨ ਸਾਹਿਬ ਸ਼ੁਰੂਆਤੀ ਦੌਰ ਦੇ ਵਿੱਚ ਇਹਨਾਂ ਦੇ ਮਾਤਾ ਜੀ ਵੀ ਕਾਂਗਰਸ ਵੱਲੋਂ ਲੜੇ। ਜਿਹੜਾ ਐਸ ਵਾਈ ਐਲ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ, ਉਦੋਂ ਕਹਿੰਦੇ ਚਾਂਦੀ ਦਾ ਤਸਲਾ ਬੱਠਲ ਜੀ ਨੂੰ ਕਹਿੰਦੇ ਆਪਾਂ, ਤੇ ਕਹੀ ਲੈ ਕੇ ਆਏ ਸੀ ਇਹ ਪਰਿਵਾਰ। ਉਦੋਂ ਬਾਅਦ ਅਕਾਲੀ ਦਲ 'ਚ ਚਲੇ ਗਏ, ਸਾਕਾ ਨੀਲਾ ਤਾਰਾ ਵੇਲੇ। ਫਿਰ ਜਦੋਂ ਬਰਨਾਲਾ ਸਾਹਿਬ ਦੀ ਸਰਕਾਰ ਬਣੀ, ਇਹ ਖੇਤੀਬਾੜੀ ਮੰਤਰੀ ਬਣੇ। ਬਰਨਾਲਾ ਸਾਹਿਬ ਨੇ ਜਦੋਂ ਸਾਕਾ ਕਾਲੀ ਗਰਜ ਉੱਨੀ ਸੌ ਛਿਆਸੀ ਦੇ ਵਿੱਚ ਕੀਤਾ, ਫਿਰ ਕੈਪਟਨ ਸਾਹਿਬ ਨੇ ਅਸਤੀਫਾ ਦਿੱਤਾ। ਉੱਨੀ ਸੌ ਬਾਨਵੇਂ ਦੀ ਚੋਣ ਆਪਣੀ ਪਾਰਟੀ ਅਕਾਲੀ ਦਲ ਪੰਥਕ ਵੱਲੋਂ ਲੜੀ, ਫਿਰ ਇਹ ਅਕਾਲੀ ਦਲ ਵਿੱਚ ਆ ਗਏ। ਅਕਾਲੀ ਦਲ ਵਿੱਚ ਆ ਕੇ ਉੱਨੀ ਸੌ ਸਤਾਨਵੇਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਸੀ
ਜੀ।
ਇਹ ਡਕਾਲਾ ਸੀਟ ਮੰਗਦੇ ਸੀ, ਇਹਨਾਂ ਨੂੰ ਉਹ ਸੀਟ ਨਾ ਮਿਲੀ ਜਿਹੜੀ ਅੱਜ ਕੱਲ੍ਹ ਸਨੌਰ ਹੈ। ਇਹਨਾਂ ਨੂੰ ਕਹਿੰਦੇ ਤੁਸੀਂ ਤਲਵੰਡੀ ਸਾਬੋ ਲੜ ਲਓ। ਕਹਿੰਦੇ ਮੈਂ ਤਲਵੰਡੀ ਸਾਹਿਬ ਵੱਲ ਗਿਆ ਤੇ ਸੰਗਰੂਰ ਕੋਲੇ ਫੋਨ ਆ ਗਿਆ ਕਿ ਤੁਸੀਂ ਬਠਿੰਡਾ ਸ਼ਹਿਰ ਲੜੋ ਜੀ। ਬਾਦਲ ਸਾਹਿਬ ਕਹਿੰਦੇ ਕਹਿੰਦੇ ਕੋਈ ਨਹੀਂ ਸਰਦਾਰ ਜੀ, ਮੈਂ ਤਾਂ ਬਠਿੰਡਾ ਸ਼ਹਿਰ ਵੀ ਲੜ ਲੂੰ।
ਤੇ ਜਦੋਂ ਬੀਬੀ ਵਾਲਾ ਮੋੜ ਪਹੁੰਚੇ ਬਠਿੰਡੇ, ਉੱਥੋਂ ਚਰਨਜੀਤ ਲਾਲ ਨੂੰ ਟਿਕਟ ਦੇਤੀ
ਜੀ।
ਕੈਪਟਨ ਅਮਰਿੰਦਰ ਸਿੰਘ ਅਕਾਲੀ ਦਲ ਤੋਂ ਬਾਗੀ ਹੋ ਗਏ। ਬਾਗੀ ਹੋ ਕੇ ਕੈਪਟਨ ਸਾਹਿਬ ਫਿਰ ਕਾਂਗਰਸ ਵਿੱਚ ਆ ਗਏ, ਦੋ ਵਾਰ ਚੀਫ ਮਿਨਿਸਟਰ ਬਣੇ, ਮੁੱਖ ਮੰਤਰੀ ਬਣੇ ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ। ਪੰਜਵੀਂ ਪਾਰਟੀ ਹੋ ਗਈ ਇਹਨਾਂ ਦੀ। ਅੱਜ ਕੱਲ ਆਗੂ ਵੱਡੇ, ਪਾਰਟੀਆਂ ਬੌਣੀਆਂ, ਇਸ ਕਰਕੇ ਉਹਨਾਂ ਨੇ ਕਹਿਤਾ ਕਿ ਬੀਬੀ ਪ੍ਰਨੀਤ ਕੌਰ ਹੀ ਲੋਕ ਸਭਾ ਦੀ ਸੀਟ ਪਟਿਆਲੇ ਤੋਂ ਲੜਨਗੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।